ਕਿਉਂ ਦਾਰੂ ਪੀ ਰਹੇ ਹੋ ਤੁਸੀਂ? ਦਾਖਲ ਹੋ ਤੁਸੀਂ?
ਦਰਦ ਬਹੁਤ ਹੋ ਰਿਹਾ ਜੀ।
ਫਿਰ ਉਹ ਦਾਰੂ ਨਾਲ ਥੋੜੀ ਨਾ ਹਟੂਗਾ, ਤੁਸੀਂ ਸਾਨੂੰ ਦੱਸੋ, ਅਸੀਂ ਟੀਕਾ ਲਾਵਾਂਗੇ। ਪਲੀਜ਼ ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਅਕਸਰ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਬਿਮਾਰ ਹੈ ਤਾਂ ਉਸ ਨੂੰ ਦਵਾ ਦਾਰੂ ਦਿਓ। ਦਵਾ ਤਾਂ ਹਸਪਤਾਲ 'ਚ ਹੀ ਸੀ, ਜਨਾਬ ਨੇ ਦਾਰੂ ਦਾ ਇੰਤਜ਼ਾਮ ਆਪ ਕਰ ਲਿਆ ਤੇ ਫਿਰ ਹਸਪਤਾਲ ਦੇ ਬਿਸਤਰ ਤੇ ਹੀ ਜਾਮ ਛਲਕਾਏ ਗਏ। ਤੇ ਇਹ ਖਾਲੀ ਪਈ ਬੋਤਲ ਹਾਲੇ ਵੀ ਗਵਾਹੀ ਭਰ ਰਹੀ ਹੈ ਕਿ ਕਿਵੇਂ ਇਸ ਹਸਪਤਾਲ ਦੇ ਕਮਰੇ 'ਚ ਸ਼ਰਾਬ ਪੀਤੀ ਗਈ। ਮਾਮਲਾ ਮਲੇਰਕੋਟਲਾ ਦਾ ਹੈ, ਜਿੱਥੇ ਸਰਕਾਰੀ ਹਸਪਤਾਲ ਦੇ ਇੱਕ ਪ੍ਰਾਈਵੇਟ ਰੂਮ 'ਚ ਇਲਾਜ ਲਈ ਆਏ ਸ਼ਖਸ ਵੱਲੋਂ ਸ਼ਰਾਬ ਪੀਤੀ ਗਈ ਤੇ ਅਜਿਹਾ ਉਹ ਆਪ ਮੰਨ ਰਿਹਾ ਹੈ ਕਿ ਹਾਂ, ਮੈਂ ਆਪਣੇ ਸਾਥੀ ਨਾਲ ਇੱਥੇ ਸ਼ਰਾਬ ਪੀਤੀ ਹੈ ਤੇ ਮੇਰੇ ਤੋਂ ਗਲਤੀ ਹੋਈ ਹੈ।
ਲੜਾਈ ਹੋਈ ਜੀ।
ਲੜਾਈ ਹੋ ਗਈ ਜੀ?
ਹਾਂਜੀ।
ਪਿੰਡ ਦੇ ਵਿੱਚ ਹੀ?
ਹਾਂਜੀ।
ਫਿਰ ਅ, ਸ਼ਰਾਬ ਦਾ ਮਤਲਬ
ਮੈਂ ਦਰਦ ਬਹੁਤ ਹੋ ਰਿਹਾ ਜੀ।
ਦਰਦ ਹੁੰਦਾ ਜੀ? ਦਵਾਈ ਮਿਲੀ ਡਾਕਟਰਾਂ ਤੋਂ ਜੀ?
ਹਾਂ, ਮੈਂ ਡਾਕਟਰ ਗਏ, ਦਵਾਈ ਮੈਨੂੰ ਗੋਲੀ ਦੇ ਗਏ।
ਹੂੰ।
ਹੂੰ। ਹਾਂਜੀ।
ਚਲੋ ਕੋਈ ਗੱਲ ਨਹੀਂ, ਹੁਣ ਠੀਕ ਹੋ?
ਹਾਂ, ਮੈਂ ਠੀਕ ਹੈ।
ਹੂੰ।
ਹੂੰ।
ਤੇ ਸੱਟ ਫੇਟ ਵੀ ਲੱਗੀ ਹੈ ਕਿਤੇ ਤੁਹਾਡੇ?
ਬਹੁਤ ਜ਼ਿਆਦਾ ਜੀ ਲੱਗੇ।
ਕਿੱਥੇ ਲੱਗੀਆਂ ਨੇ?
ਆਹ ਦੇਖੋ ਜੀ।
ਹੂੰ, ਪਿੱਛੇ ਲੱਗੀਆਂ ਨੇ।
ਹਾਂਜੀ।
ਹੂੰ। ਫਿਰ ਕੱਲ ਵੀ ਦਵਾਈ ਲਈ ਸੀ ਫਿਰ ਤੁਸੀਂ?
ਹਾਂ ਜੀ।
ਦਾਰੂ?
ਦਾਰੂ ਮੈਂ ਹੁਣ ਨਹੀਂ ਪੀਤੀ ਜੀ।
ਅੱਛਾ, ਫਿਰ ਪ- ਆਪਾਂ ਸਰਕਾਰੀ ਹਸਪਤਾਲ ਆ ਜੀ ਇਹ।
ਹਾਂ, ਠੀਕ ਹੈ ਜੀ, ਗਲਤੀ ਹੋ ਗਈ।
ਜਨਾਬ ਆਖ ਰਹੇ ਨੇ ਕਿ ਦਰਦ ਬਾਹਲਾ ਹੋ ਰਿਹਾ ਸੀ, ਤਾਂ ਕਰਕੇ ਸਾਰੇ ਦਰਦਾਂ ਦੀ ਦਵਾਈ ਪੀ ਲਈ। ਉਧਰ ਹਸਪਤਾਲ ਦੀਆਂ ਨਰਸਾਂ ਆਖ ਰਹੀਆਂ ਨੇ ਕਿ ਜੇਕਰ ਦਰਦ ਹੋ ਰਹੀ ਸੀ ਤਾਂ ਸਾਨੂੰ ਦੱਸ ਦੇ, ਅਸੀਂ ਦਵਾਈ ਦਿੰਦੇ, ਦਾਰੂ ਪੀਣ ਦੀ ਕੀ ਲੋੜ ਸੀ। ਇਸ ਸ਼ਖਸ ਵੱਲੋਂ ਹਸਪਤਾਲ ਦਾ ਮਾਹੌਲ ਖਰਾਬ ਕੀਤਾ ਗਿਆ ਹੈ ਤੇ ਹੁਣ ਤਾਂ ਨਰਸਾਂ ਵੀ ਇਸ ਦੇ ਕੋਲ ਜਾਣ ਤੋਂ ਡਰ ਰਹੀਆਂ ਨੇ। ਦੂਜੇ ਪਾਸੇ ਇਸ ਦੇ ਪਿੰਡ ਦੇ ਲੋਕ ਵੀ ਇਸ ਦੀ ਹਰਕਤ ਦੀ ਨਿੰਦਾ ਕਰ ਰਹੇ ਨੇ।
ਪੀਤੀ ਹੋਈ ਆ ਦਾਰੂ।
ਇਹ ਕਹਿੰਦਾ ਮੈਂ ਕਹਿੰਦੇ ਕੋਈ ਦਵਾਈ।
ਇੱਥੇ ਬੈਠ ਕੇ ਕਿਉਂ ਦਾਰੂ ਪੀ ਰਹੇ ਹੋ ਤੁਸੀਂ? ਦਾਖਲ ਹੋ ਤੁਸੀਂ?
ਦਰਦ ਬਹੁਤ ਹੋ ਰਿਹਾ ਜੀ।
ਫਿਰ ਉਹ ਦਾਰੂ ਨਾਲ ਥੋੜੀ ਨਾ ਹਟੂਗਾ, ਤੁਸੀਂ ਸਾਨੂੰ ਦੱਸੋ, ਅਸੀਂ ਟੀਕਾ ਲਾਵਾਂਗੇ। ਨਹੀਂ ਤਾਂ ਆ ਕੇ ਫਾਈਲ ਦੇ ਵਿੱਚ ਸਾਈਨ ਕਰੋ, ਫਿਰ ਘਰੇ ਜਾ ਕੇ ਦਾਰੂ ਪੀ ਜਾਇਓ।
ਠੀਕ ਹੈ।
ਆਲੇ ਦੁਆਲੇ ਲੋਕ ਪਰੇਸ਼ਾਨ ਹੋ ਰਹੇ ਨੇ।
ਠੀਕ ਹੈ।
ਤੁਹਾਡੇ ਘਰੇ ਪਤਾ ਤੁਸੀਂ ਲੜ ਕੇ ਆਏ ਹੋ ਕਿਤੇ?
ਨਾ।
ਨਹੀਂ ਪਤਾ ਹੈਗਾ। ਕੌਣ ਹੈ ਨਾਲ, ਬੁਲਾਓ। ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਇਹ ਜਿਹੜਾ ਬਲਵਿੰਦਰ ਸਿੰਘ ਆ, ਇਹ ਪਿੰਡ ਵੀ ਦਾਰੂ ਪੀਂਦਾ ਰਹਿੰਦਾ ਤੜਕੇ ਤੋਂ ਲਾ ਕੇ। ਉਰੇ ਵੀ ਹੁਣ ਹਸਪਤਾਲ 'ਚ ਅਸੀਂ ਕਿਤੇ ਪਤਾ ਲੈਣਾ ਤੇ ਉਰੇ ਵੀ ਪਤਾ ਲੱਗਿਆ ਵੀ ਦਾਰੂ ਨਾਲ ਤੜਕੇ ਦਾ ਬੋਤਲ ਦਾਰੂ ਦੀ ਪਈ ਆ, ਨਮਕੀਨ ਪਿਆ ਕਹਿੰਦੇ ਕਮਰੇ 'ਚ ਵੀ ਦਾਰੂ ਪੀ ਰਿਹਾ ਤੜਕੇ ਦਾ। ਕੱਲ੍ਹ ਦੀ ਇਹ ਦਾਰੂ ਪੀ ਰਿਹਾ ਬੰਦੇ, ਮੁਲਾਜ਼ਮ ਉਰੇ ਦੱਸਦੇ ਨੇ, ਕਹਿੰਦੇ ਵੀ ਇਹਨੇ ਤਾਂ ਹਾਥਾ ਬਣਾਇਆ ਹੋਇਆ, ਆਰਾਮ ਨਾਲ ਏ ਸੀ ਵਾਲਾ ਕਮਰਾ ਲਿਆ ਹੋਇਆ ਅਤੇ ਦਾਰੂ ਅੰਦਰ ਮੀ ਪਿਆ। ਕਹਿੰਦੇ ਵੀ ਕੱਲ੍ਹ ਤਾਂ ਮੀਟ ਮੂਟ ਵੀ ਲਿਆਂਦਾ ਇਹਨਾਂ ਨੇ। ਇਸ ਲਈ ਇਹ ਤਾਂ ਅਸੀਂ ਮੈਂ ਸਰਕਾਰ ਤੋਂ ਮੰਗ ਕਰਦੇ ਹਾਂ, ਮੁਲਾਜ਼ਮਾਂ ਮਹਿਕਮੇ ਤੋਂ, ਵੀ ਇਹੋ ਜਿਹੇ ਬੰਦਿਆਂ ਦਾ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਬੰਦੇ ਦਾਰੂ ਪੀ ਕੇ ਸਰਕਾਰੀ ਹਸਪਤਾਲ 'ਚ ਆ ਕੇ ਦੂਜੇ ਮਰੀਜ਼ਾਂ ਨੂੰ ਡਿਸਟਰਬ ਕਰਦੇ ਨੇ।
ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਹੁਣ ਪੁਲਿਸ ਕੋਲ ਵੀ ਪਹੁੰਚ ਗਿਆ ਹੈ ਤੇ ਹੁਣ ਪੁਲਿਸ ਵੱਲੋਂ ਵੀ ਮਾਮਲੇ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸ਼ਖਸ ਵੀ ਹੱਥ ਜੋੜ-ਜੋੜ ਕੇ ਮਾਫੀਆਂ ਮੰਗ ਰਿਹਾ ਹੈ। ਉਧਰ ਇਸ ਦੀ ਹਰਕਤ ਤੇ ਹਰ ਕੋਈ ਹੈਰਾਨ ਹੈ। ਮਲੇਰਕੋਟਲਾ ਤੋਂ ਜ਼ਮੀਲ ਖੇੜੀਵਾਲਾ ਦੀ ਰਿਪੋਰਟ।